ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਬੱਚੀ ਦੀ ਸੱਚੀ ਹੱਡਬੀਤੀ, ਇੱਕ ਸੱਚੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ, ਜਿਸ ਲੜਕੀ ਦੀਆਂ ਅੱਖਾਂ ਦੀ ਰੋਸ਼ਨੀ ਨਹੀਂ ਸੀ ਤੇ ਜਦੋਂ ਉਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਤੇ ਜਾਂਦੀ ਹੈ, ਕੀ ਚਮਤਕਾਰ ਹੁੰਦਾ ਹੈ, ਉਸ ਦੀਆਂ ਅੱਖਾਂ ਦੀ ਰੋਸ਼ਨੀ ਕਿਵੇਂ ਵਾਪਸ ਆਉਂਦੀ ਹੈ। ਸੋ ਇਹ ਸੱਚੀ ਘਟਨਾ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਭੈਣ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ ਤੇ ਹੋਰ ਭੈਣ ਭਰਾਵਾਂ ਨਾਲ ਇਹ ਜਿਹੜੀ ਘਟਨਾ ਹੈ ਉਹ ਜ਼ਰੂਰ ਸਾਂਝੀ ਕਰਨਾ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਅਕਸਰ ਕਹਿੰਦੇ ਹੁੰਦੇ ਆ ਕਿ ਸ਼ਰਧਾ ਲੈ ਕੇ ਚੱਲੀਏ, ਵਿਸ਼ਵਾਸ ਲੈ ਕੇ ਚੱਲੀਏ ਤਾਂ ਬਹੁਤ ਕੁਝ ਮਿਲਦਾ ਹੈ। ਗੁਰੂ ਜੀ ਦੇ ਦਰਬਾਰ ਤੋਂ ਬਹੁਤ ਹੀ ਝੋਲੀਆਂ ਭਰਦੀਆਂ। ਤੁਸੀਂ ਆਪਣੇ ਮਨ 'ਚ ਇਹ ਫੁਰਨਾ ਲੈ ਕੇ ਜਾਇਓ ਕਿ ਮੈਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਆ। ਇਹ ਫੁਰਨਾ, ਵਿਸ਼ਵਾਸ, ਇਹ ਪਿਆਰ ਲੈ ਕੇ ਜਾਇਓ। ਗੁਰੂ ਮਾਲਕ ਜੀ ਏਡੀ ਬਖਸ਼ਿਸ਼ ਕਰਦੇ ਆ, ਕਈ ਵਾਰ ਸਤਿਗੁਰੂ ਜੀ ਪਰਿਕਰਮਾ ਵਿੱਚ ਆ ਕੇ ਸਾਨੂੰ ਦਰਸ਼ਨ ਦੇ ਜਾਂਦੇ ਨੇ। ਗੱਲ ਹੁੰਦੀ ਹੈ ਭਰੋਸੇ ਦੀ, ਗੱਲ ਹੁੰਦੀ ਹੈ ਵਿਸ਼ਵਾਸ ਦੀ। Gurbani ਕਹਿੰਦੀ ਹੈ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੀ ਨਹੀਂ ਬੋਲਿਆ, ਅੱਜ ਵੀ ਬੈਠੇ ਨੇ। ਉਹ ਆਪਣੀਆਂ ਅੱਖਾਂ 'ਚ ਕਮੀ ਹੋ ਸਕਦੀ ਆ, ਆਪਣੇ ਵਿਸ਼ਵਾਸ 'ਚ ਕਮੀ ਹੋ ਸਕਦੀ ਆ, ਪਰ ਅੱਜ ਵੀ ਜੇ ਆਪਾਂ ਵਿਸ਼ਵਾਸ ਲੈ ਕੇ ਜਾਈਏ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸਾਨੂੰ ਅੱਜ ਵੀ ਦਰਸ਼ਨ ਦੇਣਗੇ। ਇੱਕ ਨੌਜਵਾਨ ਬੱਚੀ ਆਪਣੇ ਪਿਓ ਦੇ ਨਾਲ darbarsahib ਪਹੁੰਚਦੀ ਹੈ। ਉਸ ਦੀ ਕਾਫੀ ਸਮੇਂ ਤੋਂ ਅੱਖਾਂ ਦੀ ਰੋਸ਼ਨੀ ਨਹੀਂ ਹੁੰਦੀ। ਉਹ ਕੁੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਪਹੁੰਚੀ ਇੱਕ ਉਮੀਦ ਲੈ ਕੇ ਕਿ ਦੁਨੀਆ ਦੇ ਸਾਰੇ ਡਾਕਟਰਾਂ ਕੋਲ ਮੈਂ ਜਾ ਆਈ, ਸਾਰੇ ਕਹਿ ਗਏ ਕਿ ਅੱਖਾਂ ਦੀ ਰੋਸ਼ਨੀ ਵਾਪਸ ਨਹੀਂ ਆ ਸਕਦੀ। ਪਰ ਉਹ ਲੜਕੀ ਦਾ ਕਹਿਣਾ ਸੀ ਕਿ ਮੈਨੂੰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਤੇ ਬਹੁਤ ਹੀ ਭਰੋਸਾ ਹੈ ਕਿ ਜੋ ਦੁਨੀਆ ਦੇ ਡਾਕਟਰ ਕੁਝ ਨਹੀਂ ਕਰ ਸਕੇ, ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਐਸੇ ਡਾਕਟਰ ਨੇ, ਕਿਉਂਕਿ ਜਿਨ੍ਹਾਂ ਨੂੰ ਦੁਨੀਆ ਦੇ ਡਾਕਟਰ ਵੀ ਜਵਾਬ ਦੇ ਜਾਂਦੇ ਨੇ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਉਸ ਬਿਮਾਰੀ ਨੂੰ ਵੀ ਠੀਕ ਕਰ ਦਿੰਦੇ ਨੇ। ਜਿੱਥੇ ਦੁਨੀਆ ਹੱਥ ਖੜੇ ਕਰ ਦੇਵੇ, ਉੱਥੇ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਹੱਥ ਫੜ ਲੈਂਦੇ ਨੇ। ਸੋ ਲੜਕੀ ਦਾ ਕਹਿਣਾ ਕਿ ਮੈਨੂੰ ਬਹੁਤ ਹੀ ਭਰੋਸਾ ਹੈ, ਮੈਨੂੰ ਬਹੁਤ ਹੀ ਵਿਸ਼ਵਾਸ ਹੈ, ਤੇ ਇਹ ਕਿਤੇ ਨਾ ਕਿਤੇ ਵਿਸ਼ਵਾਸ ਸਾਡਾ ਵੀ ਬਣਨਾ ਚਾਹੀਦਾ ਹੈ। ਨੌਜਵਾਨ ਬੱਚੀ ਦਾ ਹੱਥ ਉਸਦੇ ਪਿਤਾ ਜੀ ਨੇ ਫੜਿਆ ਹੋਇਆ ਤੇ ਉਹ ਪਰਿਕਰਮਾ 'ਚ ਤੁਰੇ ਜਾ ਰਹੇ ਨੇ ਤੇ ਮੁਖ 'ਚ ਬੋਲਦੇ ਪਏ ਨੇ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਇਹ ਲਫ਼ਜ਼ ਬੋਲਦੇ ਬੋਲਦੇ, ਸਤਿਗੁਰੂ ਜੀ ਦੀ ਉਪਮਾ ਕਰਦੇ ਕਰਦੇ ਦੁੱਖ ਭੰਜਨੀ ਬੇਰੀ ਕੋਲ ਜਦੋਂ ਪਹੁੰਚਦੇ ਨੇ ਤਾਂ ਪਿਤਾ ਜੀ ਆਪਣੀ ਬੇਟੀ ਨੂੰ ਕਹਿੰਦੇ ਨੇ ਕਿ ਪੁੱਤਰ, ਆਪਾਂ ਮੱਥਾ ਟੇਕਣਾ ਹੈ ਤੇ ਆਓ ਪੰਜ ਇਸ਼ਨਾਨਾ ਕਰ ਲਈਏ। ਪਿਓ ਨੇ ਚੂਲਾ ਭਰ ਕੇ ਪਵਿੱਤਰ ਸਰੋਵਰ ਦਾ ਜੋ ਜਲ ਹੈ ਬੱਚੀ ਦੇ ਹੱਥ 'ਚ ਧਰਿਆ ਤੇ ਕਿਹਾ, ਪੁੱਤਰ, ਆਪਣੇ ਮੂੰਹ ਤੇ ਛਿੱਟੇ ਮਾਰ ਲੈ, ਜਿਵੇਂ ਆਪਾਂ ਅਕਸਰ ਮਾਰਦੇ ਹਾਂ। ਬੱਚੀ ਨੇ ਧੰਨ ਧੰਨ ਗੁਰੂ ਰਾਮਦਾਸ ਜੀ ਕਹਿ ਕੇ ਇੱਕ ਛੋਟੀ ਜਿਹੀ ਅਰਦਾਸ ਕੀਤੀ ਕਿ ਧੰਨ ਧੰਨ ਗੁਰੂ ਰਾਮਦਾਸ ਜੀ, ਸਮੁੱਚੀ ਦੁਨੀਆ ਜਦੋਂ ਅਰਦਾਸ ਕਰਦੀ ਹੈ, ਉਹ ਅਰਦਾਸ 'ਚ ਇੱਕ ਬੋਲ ਬੋਲਦੀ ਹੈ ਕਿ ਸਾਨੂੰ darbarsahib ਦੇ ਦਰਸ਼ਨ ਇਸ਼ਨਾਨ ਬਖਸ਼ਿਓ, ਪਰ ਮੇਰੀ ਤਾਂ ਅੱਖਾਂ ਦੀ ਰੋਸ਼ਨੀ ਨਹੀਂ ਹੈ, ਮੈਂ ਆਪਣੀਆਂ ਅੱਖਾਂ ਨਾਲ ਤੇਰੇ ਦਰਸ਼ਨ ਕਿਵੇਂ ਕਰਾਂ? ਦੁਨੀਆ ਤਾਂ ਦੂਰ ਬੈਠ ਕੇ ਦਰਸ਼ਨਾਂ ਦੀ ਗੱਲ ਕਰਦੀ ਹੈ ਤੇ ਮੈਂ ਕਿੰਨੇ ਮਾੜੇ ਕਰਮਾਂ ਵਾਲੀ ਹਾਂ ਕਿ ਤੇਰੇ ਦਰ ਤੇ ਪਹੁੰਚ ਕੇ ਵੀ ਮੈਂ ਤੇਰੇ ਦਰ ਦੇ ਦਰਸ਼ਨ ਨਹੀਂ ਕਰ ਪਾ ਰਹੀ। ਜਦੋਂ ਉਸ ਬੱਚੀ ਨੇ ਏਦਾਂ ਅਰਦਾਸ ਕੀਤੀ, ਤਰਲਾ ਕੀਤਾ, ਮਿੰਨਤਾਂ ਕੀਤੀਆਂ, ਜਦੋਂ ਉਸਨੇ ਪਵਿੱਤਰ ਜਲ ਦੇ ਛਿੱਟੇ ਆਪਣੀਆਂ ਅੱਖਾਂ 'ਚ ਮਾਰੇ ਤੇ ਦੂਜੀ ਵਾਰੀ ਫੇਰ ਛਿੱਟੇ ਮਾਰੇ, ਉਸਨੇ ਅੱਖਾਂ ਖੋਲੀਆਂ, ਸਾਹਮਣੇ ਉਸਨੂੰ darbarsahib ਜੀ ਦੇ ਦਰਸ਼ਨ ਹੋ ਗਏ। ਤੇ ਉਸ ਲੜਕੀ ਨੇ ਆਪਣੇ ਪਿਤਾ ਜੀ ਨੂੰ ਆਖਿਆ, ਪਿਤਾ ਜੀ, ਮੈਨੂੰ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਦਰਸ਼ਨ ਹੋ ਰਹੇ ਨੇ, ਮੈਨੂੰ ਦਰਬਾਰ ਨਜ਼ਰ ਆ ਰਿਹਾ ਹੈ, ਮੈਨੂੰ ਹਰਮੰਦਰ ਸਾਹਿਬ ਨਜ਼ਰ ਆ ਰਿਹਾ ਹੈ। ਪਿਤਾ ਨੂੰ ਭਰੋਸਾ ਹੀ ਨਹੀਂ ਹੋਇਆ। ਕਹਿੰਦਾ, ਨਹੀਂ ਧੀਏ, ਤੈਨੂੰ ਭੁਲੇਖਾ ਲੱਗਦਾ ਹੈ, ਤੂੰ ਆਪਣੇ ਮਨ 'ਚ ਖਿਆਲ ਬਣਾਉਂਦੀ ਹੋਣੀ ਹੈ। ਉਹ ਕਹਿੰਦੀ, ਨਹੀਂ ਪਿਤਾ ਜੀ, ਮੇਰੀਆਂ ਅੱਖਾਂ ਦੇ ਵਿੱਚ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਪਾਵਨ ਪਵਿੱਤਰ ਸਰੋਵਰ ਦਾ ਜਲ ਗਿਆ ਹੈ। ਬੈਰਾਗ ਵਿੱਚ ਆਈ ਨੇ ਮੈਂ ਅਰਦਾਸ ਕੀਤੀ ਹੈ, ਜਿਹੜੇ ਅੱਖਾਂ ਵਿੱਚ ਅੱਥਰੂ ਨਿਕਲੇ ਉਹਨਾਂ ਨੇ ਅੰਦਰ ਦੀ ਬਿਮਾਰੀ ਕੱਢ ਕੇ ਰੱਖ ਦਿੱਤੀ। ਮੈਂ ਗੁਰੂ ਜੀ ਦੇ ਦਰਬਾਰ ਤੇ ਆ ਕੇ ਅਰਦਾਸ ਕੀਤੀ, ਧੰਨ ਧੰਨ ਗੁਰੂ ਰਾਮਦਾਸ ਜੀ ਨੇ ਕਿਰਪਾ ਕਰਕੇ ਮੇਰੀ ਅੱਖਾਂ ਦੀ ਰੋਸ਼ਨੀ ਮੈਨੂੰ ਵਾਪਸ ਕਰ ਦਿੱਤੀ ਤੇ ਆਪਣੇ ਦਰਬਾਰ ਦੇ ਦਰਸ਼ਨ ਕਰਵਾ ਦਿੱਤੇ। ਜਦੋਂ ਅਸੀਂ ਵਿਸ਼ਵਾਸ ਨਾਲ ਜਾਵਾਂਗੇ, ਭਰੋਸੇ ਨਾਲ ਜਾਵਾਂਗੇ, ਸਿਦਕ ਨਾਲ ਜਾਵਾਂਗੇ, ਤਾਂ ਗੁਰੂ ਰਾਮਦਾਸ ਜੀ ਸਾਡੀ ਪੱਤ ਜ਼ਰੂਰ ਰੱਖਣਗੇ।
ਜ਼ਰੂਰ ਭਾਗ ਲਾਉਣਗੇ। ਪਰ ਜਦੋਂ ਵੀ ਤੁਸੀਂ darbarsahib ਜਾਵੋ, ਉੱਥੇ ਜਿੰਨਾ ਟਿਕਾ ਹੋ ਸਕੇ ਓਨਾ ਹੀ ਟਿਕਾ 'ਚ ਰਹੋ, ਕਿਉਂਕਿ ਗੁਰੂ ਜੀ ਦੇ, ਬਾਪੂ ਜੀ ਦੇ ਆਪਾਂ ਦਰਸ਼ਨ ਕਰਨੇ ਨੇ। ਭਾਗਾਂ ਵਾਲੇ ਹੁੰਦੇ ਨੇ ਉਹ ਸਰੀਰ ਜਿਨ੍ਹਾਂ ਨੂੰ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦੇ ਦਰਸ਼ਨ, ਇਸ਼ਨਾਨ ਨਸੀਬ ਹੁੰਦੇ ਨੇ। ਅਕਸਰ ਆਪਾਂ ਕਹਿੰਦੇ ਹੁੰਨੇ ਆ ਕਿ ਸਾਡੇ ਬਜ਼ੁਰਗ ਇਹ ਤਿੰਨ ਗੱਲਾਂ ਜ਼ਰੂਰ ਕਹਿੰਦੇ ਹੁੰਦੇ ਸੀ, ਤੇ ਆਪਾਂ ਨੂੰ ਵੀ ਧੰਨ ਧੰਨ ਗੁਰੂ ਰਾਮਦਾਸ ਜੀ ਨੂੰ ਚੇਤੇ ਕਰਦੇ ਹੋਏ ਇਹ ਜ਼ਰੂਰ ਬੋਲਣਾ ਚਾਹੀਦਾ ਹੈ ਤੇ ਇਹ ਦਿਹਾੜੀ 'ਚ ਜਿੰਨੀ ਵਾਰ ਵੀ ਬੋਲ ਸਕੀਏ ਕਿ ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਰੱਖੀਂ ਗਰੀਬ ਦੀ ਲਾਜ, ਕਰੀਂ ਨਾ ਕਿਸੇ ਦਾ ਮੁਹਤਾਜ। ਇਹ ਤਿੰਨ ਗੱਲਾਂ ਰੋਜ਼ ਤੁਸੀਂ ਬੋਲਿਓ ਆਪਣੇ ਜੀਵਨ 'ਚ। ਗੁਰੂ ਰਾਮਦਾਸ ਪਾਤਸ਼ਾਹ ਜੀ ਬਹੁਤ ਕਿਰਪਾ ਕਰਨਗੇ। ਨਾ ਤਾਂ ਅਸੀਂ ਕਿਸੇ ਦੇ ਗੁਲਾਮ ਰਹਾਂਗੇ ਤੇ ਦੂਜੀ ਗੱਲ, ਗੁਰੂ ਮਾਲਕ ਹਰ ਥਾਂ ਤੇ ਸਾਡੀ ਪੱਤ, ਸਾਡੀ ਇੱਜ਼ਤ ਜ਼ਰੂਰ ਰੱਖਣਗੇ। ਸੋ ਇਹ ਸੀਗੀ ਜੀ ਅੱਜ ਦੀ ਸੱਚੀ ਹੱਡਬੀਤੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ, ਆਪਣੇ ਵਿਚਾਰ ਦੇਣਾ ਤੇ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।